ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਸਰੀ ਦੀ ਇਮਾਰਤ ਤੇ ਲਾਏ ਖਾਲਿਸਤਾਨ ਦੇ ਬੈਨਰ ਹਟਾਉਣ ਦੀ ਅਪੀਲ। ਸਰੀ ਵਿੱਚ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਸਰੀ ਵਿਖੇ ਯੂਨਿਟ ਦੋ ਹਜ਼ਾਰ ਸੌਰੀ ਦੋ ਸੌ ਤੋਂ ਸੱਤ ਸੌ ਪੰਜਾਹ ਇੱਕ ਸੌ ਵੀਹ ਸਟਰੀਟ ਤੇ ਸਥਿਤ ਸੀਨੀਅਰਜ਼ ਸੈਂਟਰ ਦੀ ਇਮਾਰਤ ਉੱਪਰ ਲਾਏ ਗਏ ਖਾਲਿਸਤਾਨ ਗਣਰਾਜ ਅਤੇ ਖਾਲਿਸਤਾਨ ਜਿੰਦਾਬਾਦ ਦੇ ਬੈਨਰਾਂ ਦਾ ਵਿਰੋਧ ਕਰਦਿਆਂ ਇੰਡੋ ਕੈਨੇਡੀਅਨ ਸੀਨੀਅਰਜ਼ ਸੁਸਾਇਟੀ ਦੇ ਪ੍ਰਧਾਨ ਅਤੇ ਇੱਕ ਸੌ ਇਕਾਹਠ ਮੈਂਬਰਾਂ ਵੱਲੋਂ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਦੇ ਪ੍ਰਬੰਧਕ, ਸਰੀ ਸਿਟੀ ਦੀ ਮੇਅਰ, ਸਿਟੀ ਆਫ ਸਰੀ ਦੀ ਬਾਈਲਾਜ਼ ਅਧਿਕਾਰੀਆਂ ਅਤੇ ਸਰੀ ਪੁਲਿਸ ਨੂੰ ਈਮੇਲ ਭੇਜ ਕੇ ਇਨ੍ਹਾਂ ਬੈਨਰਾਂ ਨੂੰ ਗੈਰ-ਕਾਨੂੰਨੀ ਕਰਾਰ ਦਿੰਦਿਆਂ ਇਨ੍ਹਾਂ ਨੂੰ ਹਟਾ ਕੇ ਸੀਨੀਅਰ ਸੈਂਟਰ ਦੇ ਬੈਨਰ ਮੁੜ ਲਗਾਉਣ ਲਈ ਬੇਨਤੀ ਕੀਤੀ ਗਈ ਹੈ। ਸੀਨੀਅਰਜ਼ ਸੁਸਾਇਟੀ ਦੇ ਪ੍ਰਧਾਨ ਅਵਤਾਰ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਕਮੇਟੀ ਨੇ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਸੀਨੀਅਰਜ਼ ਸੈਂਟਰ ਦੇ ਮੁੱਖ ਗੇਟ ਤੇ ਦੋ ਖਾਲਿਸਤਾਨ ਬੈਨਰ ਲਾਏ ਹਨ ਅਤੇ ਸੀਨੀਅਰਜ਼ ਸੁਸਾਇਟੀ ਦੇ ਨੇਮ ਪਲੇਟ ਹਟਾ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਸੁਸਾਇਟੀ ਉੱਨੀ ਸੌ ਤਰਾਨਵੇਂ ਤੋਂ B B C societies act ਅਧੀਨ ਇੱਕ ਰਜਿਸਟਰਡ ਸੰਸਥਾ ਹੈ ਅਤੇ ਉਦੋਂ ਤੋਂ ਹੀ ਇਹ ਸੁਸਾਇਟੀ ਦਾ ਰਜਿਸਟਰਡ ਦਫ਼ਤਰ ਇਸੇ ਐਡਰੈਸ ਤੇ ਹੈ। ਸੁਸਾਇਟੀ ਦੇ ਲਗਭਗ ਪੰਜ ਸੌ ਮੈਂਬਰ ਹਨ ਅਤੇ ਸੌ ਤੋਂ ਵੱਧ ਮੈਂਬਰ ਰੋਜ਼ਾਨਾ ਇਸ ਸੀਨੀਅਰ ਸੈਂਟਰ ਵਿੱਚ ਆਉਂਦੇ ਹਨ ਅਤੇ ਕਾਰਡ ਰੂਮ ਵਿੱਚ ਤਾਸ਼ ਖੇਡਦੇ ਹਨ, ਪੂਲ ਟੇਬਲ ਤੇ ਅਖਬਾਰ ਪੜ੍ਹਦੇ ਹਨ, ਸ਼ੋਅ ਰੂਮ ਟੀਵੀ ਸ਼ੋਅ ਰੂਮ ਦਾ ਆਨੰਦ ਲੈਂਦੇ ਹਨ, ਉੱਪਰਲੀ ਮੰਜ਼ਿਲ ਵਿੱਚ ਜਿੰਮ ਵੀ ਕਰਦੇ ਹਨ। ਔਰਤ ਮੈਂਬਰਾਂ ਦੁਆਰਾ ਸੱਭਿਆਚਾਰਕ ਪ੍ਰੋਗਰਾਮ ਕਰਵਾਉਣ ਵਰਗੀਆਂ ਵੱਖ-ਵੱਖ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਹਨ। ਇਹ ਸੈਂਟਰ ਪਿਛਲੇ ਤੀਹ ਸਾਲਾਂ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ। ਸਰਦਾਰ ਢਿੱਲੋਂ ਨੇ ਕਿਹਾ ਹੈ ਕਿ ਨਵੇਂ ਲਾਏ ਗਏ ਖਾਲਿਸਤਾਨ ਬੈਨਰ ਸਾਡੇ ਸੀਨੀਅਰ ਮੈਂਬਰ ਦੇ ਜੀਵਨ ਨੂੰ ਬੇਹੱਦ ਪ੍ਰਭਾਵਿਤ ਕਰਦੇ ਹਨ। ਧੰਨਵਾਦ।